Amritsar ਜੰਡਿਆਲਾ ਗੁਰੂ ਕਸਬਾ ਵਿੱਚ ਇੱਕ ਹੋਰ Corona Positive ਮਰੀਜ਼ ਪਾਇਆ ਗਿਆ ਹੈ। ਡਾਕਟਰਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਟੀਮ ਨੇ Amritsar ਦੇ ਆਈਸੋਲੇਸ਼ਨ ਸੈਂਟਰ ਵਿੱਚ ਭੇਜਿਆ ਹੈ। ਇਹ ਮਰੀਜ਼ ਯੂਕੇ ਤੋਂ ਭਾਰਤ ਵਾਪਸ ਆਇਆ ਸੀ। ਮਰੀਜ਼ ਦਾ ਨਾਮ ਸਾਹਿਲ ਹੈ ਅਤੇ ਜਾਂਚ ਕਰਨ ਮਗਰੋਂ ਇਸ ਦੀ ਰਿਪੋਰਟ ਕੱਲ Corona Positive ਪਾਈ ਗਈ ਹੈ।
ਦੇਖੋ, ਜਿਵੇਂ ਤੁਹਾਡੇ ਸਾਹਮਣੇ ਆ ਵੀ ਜਿਹੜਾ ਬੰਦਾ ਸਾਹਿਲ ਇੱਥੇ ਰਹਿੰਦਾ ਸੀ, ਉਹ ਅੱਜ ਪੋਜ਼ਿਟਿਵ ਆ ਗਿਆ ਉਹਦਾ ਕਰੋਨਾ ਟੈਸਟ। ਵੈਰੋਵਾਲ ਰੋਡ ਤੇ ਇਹਨਾਂ ਦੀ ਡੇਅਰੀ ਸੀ, ਇੱਥੋਂ ਹੀ ਬਿਲੋਂਗ ਕਰਦਾ ਸੀ। ਉੱਨੀ ਤਰੀਕ ਨੂੰ ਇਹ ਬਾਹਰੋਂ ਆਇਆ ਸੀ। ਹੁਣ ਅਸੀਂ ਅੱਗੇ ਕੀ ਕਰ ਰਹੇ ਹਾਂ ਵੀ ਅਸੀਂ ਏਰੀਆ ਸੀਲ ਕਰਾ ਕੇ ਮੈਡੀਕਲ ਟੀਮ ਦੀ ਹੈਲਪ ਦੇ ਨਾਲ ਸਾਰੇ ਬੰਦੇ ਜਿਹੜੇ ਇਹਨਾਂ ਨਾਲ ਇਨ ਟੱਚ ਆਏ, ਉਹ ਆਇਡੈਂਟੀਫਾਈ ਕਰਾਵਾਂਗੇ। ਜੇ ਕਿਸੇ ਨੂੰ ਵੈਸੇ ਵੀ ਲੱਗਦਾ ਕੋਈ ਇਹਨਾਂ ਨਾਲ ਇਨ ਟੱਚ ਆਇਆ ਹੋਵੇ, ਉਹਨੂੰ ਕਿਸੇ ਨੂੰ ਇਦਾਂ ਸਿੰਪਟਮ ਲੱਗਦਾ ਹੋਵੇ, ਉਹ ਆਪ ਚਾਹੇ ਅੱਗੇ ਆ ਕੇ ਜੇ ਆਪਣਾ ਟੈਸਟ ਕਰਵਾਉਣਾ ਚਾਹਵੇ ਤਾਂ ਉਹ ਆਪ ਵੀ ਅੱਗੇ ਆ ਸਕਦਾ। ਇਹਨਾਂ ਲੋਕਾਂ ਨੂੰ ਸਖਤ ਹਦਾਇਤ ਇਹ ਆ ਵੀ ਕੋਈ ਵੀ ਆਪਣੇ ਘਰ ਚੋਂ ਜਰਾ ਜਿੰਨਾ ਵੀ ਇੱਥੋਂ ਬਾਹਰ ਨਾ ਨਿਕਲੇ, ਜਿੰਨਾ ਚਿਰ ਸਾਰਿਆਂ ਦੀ ਟੈਸਟਿੰਗ ਨਹੀਂ ਹੋ ਜਾਂਦੀ ਐਂਡ ਉਹਦਾ ਰਿਜ਼ਲਟ ਨਹੀਂ ਆ ਜਾਂਦਾ। ਇਸ ਤੋਂ ਇਲਾਵਾ ਅਸੀਂ ਇੱਕ ਡਰੋਨ ਵੀ ਉੱਪਰ ਛੱਡ ਦਿੱਤਾ ਵਾ। ਜਿਵੇਂ ਕਿ ਅਸੀਂ ਦੇਖ ਰਹੇ ਹਾਂ ਵੀ ਕੋਈ ਬੰਦਾ ਜੇ ਘਰ ਚੋਂ ਵੀ ਬਾਹਰ ਨਿਕਲੂਗਾ, ਉਹਨੂੰ ਜਾਂ ਤੇ ਅਸੀਂ ਟਰੈਕ ਕਰਾਂਗੇ ਜਾਂ ਤੇ ਐਫ ਆਈ ਆਰ ਵੀ ਹੋਊਗੀ।
ਸੋ ਕਿੰਨੇ ਘਰ ਦੇ ਮੈਂਬਰ ਤੁਸੀਂ ਇਸ ਵੇਲੇ ਟਰੈਕ ਕੀਤੇ ਤੇ ਕਿੰਨੇ ਕਰਨ ਦੇ ਜੇ?
ਹੈਲਥ ਟੀਮ ਨੇ ਜੀ ਜਿਹੜੇ ਇਸ ਵੇਲੇ ਇਮੀਡੀਏਟ ਬਾਰਾਂ ਕਿ ਤੇਰਾਂ ਮੈਂਬਰ ਜਿਹੜੇ ਟਰੈਕ ਕੀਤੇ ਨੇ, ਜਿਨ੍ਹਾਂ ਨੂੰ ਹੁਣੇ ਲੈ ਕੇ ਜਾਣਗੇ, ਜਿਨ੍ਹਾਂ ਦੀ ਟੈਸਟਿੰਗ ਹੁਣੇ ਹੋਊਗੀ। ਬਾਕੀ ਜਿਹੜੇ ਲੋਕੀ ਇਹਨਾਂ ਦੇ ਕੋਲ ਆਉਂਦੇ ਰਹੇ ਨੇ ਜਾਂ ਇਹ ਕਿਤੇ ਗਏ ਹੋਣ, ਉਹ ਵੀ ਇਹ ਟਰੈਕ ਕਰਕੇ ਫਿਰ ਉਹਨਾਂ ਦੀ ਟੈਸਟਿੰਗ ਕਰਾਉਣਗੇ।
ਤੇ ਕਿਹਾ ਜਾ ਰਿਹਾ ਜੀ ਕਾਫੀ ਇਹਨਾਂ ਨੇ ਦੁੱਧ ਦੱਧ ਵੀ ਵੰਡਿਆ, ਸਾਰਾ ਕੁਝ ਕੀਤਾ, ਤੇ ਉਸ ਹਿਸਾਬ ਨਾਲ ਕਾਫੀ ਮੁਸ਼ਕਲਾਂ ਦਾ ਵੈਸੇ ਅ, ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵੀ ਸਾਹਮਣਾ ਕਰਨਾ ਪੈ ਸਕਦਾ।
ਬਿਲਕੁਲ ਜੀ,
ਉਹਦੇ ਬਾਰੇ ਕਿਵੇਂ ਤੁਸੀਂ ਸੋਚਿਆ?
ਕਰਨਾ ਪੈ ਸਕਦਾ ਜੀ, ਬਿਲਕੁਲ। ਇਹ ਹੈ ਵੀ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਪ੍ਰੋਬਲਮ ਵੇਖੋ ਹੁਣ ਆਪਣੇ ਘਰ ਦੇ ਲਾਗੇ ਹੀ ਆ ਗਈ ਹੈ ਬਿਲਕੁਲ।
ਤਾਂ ਕਰ ਤਾਂ ਕਰ ਤਾਂ ਕਰ।
ਸੋ ਲੋਕੀ ਜਿਵੇਂ ਮਰਜ਼ੀ ਆ, ਚਾਹੇ ਥੋੜ੍ਹਾ ਔਖੇ ਹੋ ਰਹੇ ਨੇ, ਪਰ ਸਾਡਾ ਸਾਥ ਦੇਣ ਤਾਂ ਹੀ ਆਪਾਂ ਇਸ ਚੀਜ਼ ਤੋਂ ਬਚ ਸਕਦੇ ਹਾਂ। ਨਹੀਂ ਤੇ ਚੇਨ ਬਹੁਤ ਲੰਮੀ ਹੈ, ਪਤਾ ਨਹੀਂ ਕਿੱਥੋਂ ਤੱਕ ਫੈਲ ਜਾਏ।
Amritsar ਤੋਂ ਸੰਦੀਪ ਕੁਮਾਰ ਦੀ ਰਿਪੋਰਟ, S M Z News.